ਅਭਿਆਨ ਚਲਾਇਆ ਜਾ ਰਿਹਾ, ਕਿਸ ਤਰ੍ਹਾਂ ਦੀ ਸਰਚ ਹੈ, ਕੀ ਕਹਿਣਾ ਚਾਹੋਗੇ?
ਇਹ ਨਾ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪਿਛਲੇ ਮਹੀਨੇ ਤੋਂ ਚੱਲ ਰਹੀ ਹੈ, ਅਹ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਲਈ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਸੇ ਲੜੀ ਦੇ ਵਿੱਚ ਹੈ ਅਸੀਂ ਜਿਹੜਾ ਅੱਜ ਆਪਰੇਸ਼ਨ ਸੀਲ ਇੱਕੀ ਜਿਹੜਾ ਅੱਜ ਕਰ ਰਹੇ ਹਾਂ ਇੱਥੇ ਹਰਿਆਣਾ ਤੇ ਰਾਜਸਥਾਨ ਦੀ ਬਾਰਡਰ ਦੇ ਉੱਪਰ ਨਾਕਾਬੰਦੀ ਕਰਕੇ। ਇਹ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ ਨਾਕਾਬੰਦੀ ਹੈ ਔਰ ਇਸ ਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਇੰਟਰ ਸਟੇਟ ਤਸਕਰੀ ਹੈ, ਜਿਹੜੀ ਰਾਜਸਥਾਨ ਜਾਂ ਹੋਰ ਐਮਪੀ ਵਗੈਰਾ ਤੋਂ ਕੋਈ ਲੀਗਲ ਜਿਹੜੇ ਹੈਗੇ ਆ ਵੈਪਨ ਆਉਂਦੇ ਆ ਜਾਂ ਕੋਈ ਅਫੀਮ, ਪੋਪੀ ਹਸਕ ਜਾਂ ਹੋਰ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਅਹ ਇੱਧਰ ਨੂੰ ਆ ਰਿਹਾ ਪੰਜਾਬ ਦੇ ਐਂਟਰੀ ਪੁਆਇੰਟਾਂ ਤੇ, ਨਾਕਾਬੰਦੀ ਕਰਕੇ ਉਹਦੀ ਜਿਹੜੀ ਸਵੇਰ ਦੀ ਬੜੀ ਥਾਰਲੀ ਚੈਕਿੰਗ ਹੋ ਰਹੀ ਹੈ।
ਤੇ ਕਿੰਨੀ ਫੋਰਸ ਤੈਨਾਤ ਕੀਤੀ ਹੋਈ ਹੈ?
ਇਹਦੇ ਉੱਪਰ ਤਕਰੀਬਨ ਸਾਡੇ ਜਿਹੜੀ ਹੈਗੀ ਆ ਉੱਨੀ ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਵਿੱਚ ਕਰੀਬ ਅਸੀਂ ਡੇਢ ਸੌ ਦੇ ਕਰੀਬ ਮੁਲਾਜ਼ਮ ਹੈ ਜਿਹੜੇ ਜ਼ਿਲ੍ਹਾ ਫੋਰਸ ਤੇ ਲਾਏ ਆ।
ਹਾਂ ਸਰ, ਕੋਈ ਕਾਸੋ ਆਪਰੇਸ਼ਨ ਵੀ ਚਲਾਏ ਗਏ ਜਿਹੜੇ ਸ਼ੱਕੀ ਅਨਸਰਾਂ ਦੇ ਘਰਾਂ ਦੇ ਉੱਤੇ?
ਅਹ ਕਾਸੋ ਆਪਰੇਸ਼ਨ ਦਾ ਅਸੀਂ ਦਰਜਾ ਬਦਰਜਾ ਹਰ ਰੋਜ਼ ਤਕਰੀਬਨ ਜਿਹੜਾ ਜਿਹਾ, ਅਹ ਜਿਹੜੇ ਹੌਟਸਪੌਟ ਆ ਸਾਡੇ ਸਬ ਡਿਵੀਜ਼ਨ ਦੇ ਪਿੰਡਾਂ ਦੇ ਹੌਟਸਪੌਟ ਆ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਇੱਥੇ ਜਿਹੜੀ ਤਸਕਰੀ ਦੇ ਕਿਸੇ ਕਿਸਮ ਦੀ ਕੋਈ ਮੂਵਮੈਂਟ ਹੁੰਦੀ ਹੈ ਜਾਂ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਉਹ ਬਕਾਇਦਾ ਪਿੰਡ ਨੂੰ ਸੀਲ ਕਰਕੇ ਅਸੀਂ ਜਿਹੜਾ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ।